ਧੰਨਵਾਦ ਇਹਨਾਂ ਸੇਵਾ ਵੀਰਾਂ ਦਾ ਧੰਨਵਾਦ। ਆਪਾਂ ਛਕ ਕੇ ਗਰਮਾ ਗਰਮ ਚਾਹ ਨਾਲ ਲੱਡੂ ਦਾ ਮੱਠੀਆਂ ਵਾਹਿਗੁਰੂ ਜੀ, ਚਾਹ ਦਾ ਲੰਗਰ ਛਕ ਕੇ ਵਾਹਿਗੁਰੂ ਜੀ।
ਲੰਗਰ ਚਾਹ, ਮੱਠੀਆਂ ਤੇ ਲੱਡੂਆਂ ਦਾ। ਜੀ ਹਾਂ, ਸਮੂਹ ਦੁਕਾਨਦਾਰਾਂ, ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਪਿੰਡ ਫੱਤੇਵਾਲੇ ਦੇ ਲੰਗਰ ਹਾਲ ਵਿਖੇ ਲਗਾਇਆ ਗਿਆ ਚਾਹ, ਲੱਡੂਆਂ ਤੇ ਮੱਠੀਆਂ ਦਾ ਲੰਗਰ, ਜਿਸ ਦੌਰਾਨ ਸੇਵਾਦਾਰਾਂ ਨੇ ਆਪਣੀ ਵੱਧ ਚੜ੍ਹ ਕੇ ਸੇਵਾ ਨਿਭਾਈ। ਇਸ ਮੌਕੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਸਮੂਹ ਦੁਕਾਨਦਾਰਾਂ ਨੇ ਪ੍ਰਕਾਸ਼ ਪੁਰਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਮੂੰਹ ਪੰਜਾਬ ਦੇਸ਼ ਵਿਦੇਸ਼ 'ਚ ਵਸਦੇ ਪੰਜਾਬੀਆਂ ਨੂੰ ਪ੍ਰਕਾਸ਼ ਪੁਰਬ ਦੀਆਂ ਦਿੱਤੀਆਂ ਵਧਾਈਆਂ। ਦੇਖੋ ਖਾਸ ਰਿਪੋਰਟ। ਇਸ ਮੌਕੇ ਸੇਵਾਦਾਰਾਂ ਨੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਕੀ ਕਿਹਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਜੋ ਚਾਹ ਦਾ ਤੇ ਲੱਡੂਆਂ ਦਾ ਲੰਗਰ ਲਗਾਇਆ ਗਿਆ ਹੈ, ਸਮੂਹ ਸਾਡੀ ਮਾਰਕੀਟ ਦੇ ਜੋ ਦੁਕਾਨਦਾਰ ਵੀਰ ਤੇ ਸਮੂਹ ਇਲਾਕਾ ਨਿਵਾਸੀ ਤੇ ਸਮੂਹ ਗ੍ਰਾਮ ਪੰਚਾਇਤ ਫੱਤੇਵਾਲਾ ਨੇ ਬਹੁਤ ਸਹਿਯੋਗ ਦਿੱਤਾ। ਸਾਰਿਆਂ ਦਾ, ਜਿਨ੍ਹਾਂ ਜਿਨ੍ਹਾਂ ਨੇ ਵੀ ਸਹਿਯੋਗ ਦਿੱਤਾ, ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਵੀ ਗੁਰੂ ਮਹਾਰਾਜ ਦੇ ਦਿਹਾੜੇ ਵੱਧ ਚੜ੍ਹ ਕੇ ਮਨਾਏ ਜਾਣ। ਸਾਰਿਆਂ ਵੱਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਿੰਡ ਫੱਤੇਵਾਲੇ ਵਿੱਚ ਜੋ ਕਿ ਸਹਿਯੋਗ ਦਿੱਤਾ ਦੁਕਾਨਦਾਰਾਂ ਨੇ, ਉਹਨਾਂ ਵੱਲੋਂ ਲੰਗਰ ਲਗਾਇਆ ਗਿਆ। ਪਿੰਡ ਫੱਤੇਵਾਲਾ ਸਾਰੀ ਕਮੇਟੀ ਦਾ ਧੰਨਵਾਦ, ਸਾਰੇ ਪਿੰਡ ਨਗਰ ਨਿਵਾਸੀਆਂ ਦਾ ਧੰਨਵਾਦ ਜੋ ਕਿ ਲੰਗਰ ਵਿੱਚ ਸਹਿਯੋਗ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅੱਜ ਦਾ ਜਿਹੜਾ ਲੱਡੂਆਂ ਤੇ ਦੁੱਧ ਦਾ, ਚਾਹ ਦਾ ਲੰਗਰ ਲਗਾਇਆ ਗਿਆ ਹੈ ਸਮੂਹ ਦੁਕਾਨਦਾਰ ਫੱਤੇਵਾਲਾ ਵੱਲੋਂ, ਤੇ ਪਿੰਡ ਦੇ ਵਾਸੀਆਂ ਨੇ ਵੀ ਬਹੁਤ ਸਹਿਯੋਗ ਦਿੱਤਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।